ਤੁਸੀਂ ਵਿਧਾਨ ਸਭਾ ਦਾ ਜ਼ਿਕਰ ਕੀਤਾ ਤੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਅੱਜ ਕੱਲ੍ਹ ਬੜੇ ਤਲਖ ਦਿਖਾਈ ਦੇ ਰਹੇ ਆ, ਕੋਈ ਤਬਾਦਲੇ ਦੇ ਸੰਕੇਤ ਆ ਜਾਂ ਅੰਦਰ ਖਾਤੇ ਚੱਲ ਕੀ ਰਿਹਾ ਜੀ ਪੋਲਿਟਿਕਸ ਦੇ ਵਿੱਚ ਆਮ ਆਦਮੀ ਪਾਰਟੀ ਦੀ?
ਦੇਖੋ, ਸ਼ਾਇਦ ਆਪਾਂ ਪਹਿਲਾਂ ਵੀ ਪ੍ਰਵੀਨ ਜੀ 2-4 ਦਿਨ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਬਾਕੀ ਕੁਝ ਹੋਵੇ ਨਾ ਹੋਵੇ, ਪੰਜਾਬ ਦੀ ਕੈਬਨਿਟ 'ਚ ਫੇਰ badal ਦੀ ਸੰਭਾਵਨਾ ਕਾਫੀ ਹੈ।
ਜੀ।
ਔਰ ਉਸ ਸੰਭਾਵਨਾ ਦੇ ਵਿੱਚ ਇਹ ਵੀ ਚਰਚਾ ਖੂਬ ਹੈ ਕਿ ਪੰਜਾਬ ਵਿਧਾਨ ਸਭਾ ਨੂੰ ਨਵਾਂ ਸਪੀਕਰ ਮਿਲ ਸਕਦਾ
ਹੂੰ ਹੂੰ
ਤੇ ਉਹ ਸਪੀਕਰ ਕੋਈ ਮਹਿਲਾ ਵੀ ਹੋ ਸਕਦੀ ਹੈ।
ਜੀ।
ਤੇ ਫਿਰ ਕੁਲਤਾਰ ਸਿੰਘ ਸੰਧਵਾਂ ਫਿਰ ਪੰਜਾਬ ਦੇ ਵਿੱਚ ਮੰਤਰੀ ਬਣਨਗੇ, ਪੰਜਾਬ ਕੈਬਨਿਟ 'ਚ ਮੰਤਰੀ ਬਣਨਗੇ, ਜਾਂ ਇਹ ਤਲਖੀ ਇਸ ਲਈ ਵਧ ਰਹੀ ਹੈ ਕਿ ਉਹਨਾਂ ਨੂੰ ਮੰਤਰੀ ਵੀ ਨਹੀਂ ਬਣਾਇਆ ਜਾਂਦਾ।
ਹੂੰ ਹੂੰ
ਜਦੋਂ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਤੇ ਜਿਸ ਦਿਨ ਕੁਲਤਾਰ ਸਿੰਘ ਸੰਧਵਾਂ ਨੂੰ ਸਪੀਕਰ ਅਨਾਉਂਸ ਕੀਤਾ ਗਿਆ ਤਾਂ ਪਰਿਵਾਰ ਹੈਰਾਨ ਤੇ ਪਰੇਸ਼ਾਨ ਹੋ ਗਿਆ ਸੀ ਕਿ ਆਹ ਕੀ ਹੋ ਗਿਆ।
ਹਾਂਜੀ। ਹੂੰ
ਤੇ ਕਹਿੰਦੇ ਕੁਲਤਾਰ ਸੰਧਵਾਂ ਨੇ ਪਰਿਵਾਰ ਨੂੰ ਸਮਝਾਇਆ ਕਿ ਭਾਈ ਇਹ ਛੋਟਾ ਅਹੁਦਾ ਨਹੀਂ ਹੁੰਦਾ, ਇਹ ਤਾਂ ਮੰਤਰੀ ਤੋਂ ਹੀ ਬੜਾ ਹੁੰਦਾ, ਤੁਸੀਂ ਫਿਕਰ ਨਾ ਕਰੋ।
ਹੂੰ ਹੂੰ
ਪਰ ਸੱਚਾਈ ਇਹ ਸੀ ਕਿ ਉਹ ਖੁਦ ਵੀ ਮੰਤਰੀ ਦਾ ਅਹੁਦਾ ਭਾਲਦੇ ਸੀ। ਮੈਨੂੰ ਨਹੀਂ ਪਤਾ ਕਿ ਉਹ ਲੋਕ ਹਿੱਤ 'ਚ ਕੰਮ ਕਰਨਾ ਚਾਹੁੰਦੇ ਨੇ ਤਾਂ ਮੰਤਰੀ ਭਾਲਦੇ ਨੇ ਜਾਂ ਮੰਤਰੀ ਜਿਹੜੇ ਹੋਰ ਕੁਝ ਕਰੀ ਜਾਂਦੇ ਨੇ ਉਹ ਭਾਲਦੇ ਨੇ, ਸਾਨੂੰ ਨਹੀਂ ਪਤਾ ਇਹ।
ਹੂੰ
ਪਰ ਉਹ ਮੰਤਰੀ ਬਣਨਾ ਜ਼ਿਆਦਾ ਇੱਛੁਕ ਚਾਹੁੰਦੇ ਸੀ ਕਹਿੰਦੇ। ਤੇ ਚਲੋ ਉਹਨਾਂ ਨੇ ਬਤੌਰ ਸਪੀਕਰ ਆਪਣੀ ਛਾਪ ਵੀ ਛੱਡੀ ਤੇ ਉਹਨਾਂ ਦੇ ਅਦੀਬ ਪਣੇ ਕਰਕੇ, ਨਿਮਰਤਾ ਕਰਕੇ, ਸਹਿਜਪਣੇ ਨੂੰ ਕੁਝ ਸਲਾਹਿਆ ਵੀ ਜਾਂਦਾ ਰਿਹਾ।
ਹੂੰ
ਪਰ ਪਿਛਲੇ 2-3 ਦਿਨਾਂ ਤੋਂ ਖਾਸ ਕਰਕੇ ਇਸ ਸੈਸ਼ਨ ਚੋਂ ਉਹਨਾਂ ਦੀ ਤਲਖੀ ਕਾਫੀ ਨਜ਼ਰ ਆਉਂਦੀ ਹੈ।
ਜੀ।
ਮਨਪ੍ਰੀਤ ਇਆਲੀ ਵਾਲਾ ਮਸਲਾ ਸਭ ਦੇ ਸਾਹਮਣੇ ਆ, ਦ੍ਰਿਸ਼ ਤੋਂ ਹੀ ਹਟਾ ਦੇਣਾ ਉਹਨੂੰ, ਹੈ ਨਾ।
ਹੂੰ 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 ਹੂੰ
ਫੇਰ ਪ੍ਰਗਟ ਸਿੰਘ ਨਾਲ ਜਿਵੇਂ ਉਲਝੇ, ਜਵਾਬ ਦੇਣ ਦੀ ਬਜਾਏ ਜਾਂ ਉਹਨੂੰ ਕਹਿੰਦੇ ਕਿ ਭਾਈ ਤੂੰ ਸਬੂਤ ਲੈ ਕੇ ਆ ਪਹਿਲਾਂ ਫੇਰ ਗੱਲ ਕਰ, ਅਜਿਹਾ ਗੱਲ ਕਰਨ ਦੀ ਬਜਾਏ ਤੇਥੋਂ ਉਮੀਦ ਨਹੀਂ ਸੀ, ਮੈਂ ਤੈਨੂੰ ਸਿਆਣਾ ਸਮਝਦਾ ਸੀ, ਇਹ ਅਬੋ ਜਿਹੀ ਜੀ ਭਾਸ਼ਾ ਵਰਤੀ, ਉਹ ਤਲਖੀ ਦਾ ਇੱਕ ਪ੍ਰਗਟਾਵਾ ਸੀਗਾ।
ਹੂੰ
ਉਸ ਤੋਂ ਬਾਅਦ ਖਹਿਰਾ ਵਾਰ-ਵਾਰ ਕਹਿੰਦਾ ਕਿ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਤੁਸੀਂ ਦੇ ਰਹੇ ਜਾਣਬੁੱਝ ਕੇ, ਹੈ ਨਾ, ਉਹਦੇ ਤੇ ਕੋਈ ਜਵਾਬ ਹੀ ਨਹੀਂਗਾ।
ਹਾਂਜੀ। ਹੂੰ
ਕੈਮਰੇ ਦਾ ਰੁਖ ਜਦੇ ਸਪੀਕਰ ਸਾਹਿਬ ਕੰਨੀ ਜਾਂ ਸੱਤਾਧਾਰੀ ਧਿਰ ਕੰਨੀ ਘੁੰਮ ਜਾਂਦਾ ਹੈ ਜਦੋਂ ਕੋਈ ਧਿਰ ਸਵਾਲ ਕਰਦੀ ਹੈ। ਫਿਰ ਹੁਣ ਤਾਂ ਆਪਣੇ ਹੀ ਮੰਤਰੀ ਨਾਲ ਉਲਝ ਪਏ।
ਜੀ।
ਲਾਲਜੀਤ ਭੁੱਲਰ ਨੇ ਜਦੋਂ ਕੱਲ ਸਵਾਲ ਕੀਤਾ ਕਿ ਜਨਾਬ ਸਾਡੇ ਵੀ ਕਿੰਨੇ ਹੀ ਐਮਐਲਏ ਸੁੱਚੇ ਮੂੰਹ ਮੁੜ ਜਾਂਦੇ ਨੇ, ਆਪਾਂ ਇਹ ਗੱਲਾਂ ਲਗਾਤਾਰ ਕਰਦੇ ਆਏ ਹਾਂ ਕਿ ਭਾਈ ਸੈਸ਼ਨ ਦੇ ਦਿਨ ਵਧਾਓਗੇ ਤਾਂ ਹੀ ਸਾਰਿਆਂ ਦੀ ਵਾਰੀ ਆਊਗੀ।
ਹਾਂਜੀ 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 ਬਿਲਕੁਲ। ਵਾਰੀ ਆਊਗੀ, ਬਿਲਕੁਲ ਸਹੀ ਹੈ।
ਪਰ ਇੱਥੇ ਜਦੋਂ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਵਿਰੋਧੀਆਂ ਨੂੰ ਟਾਈਮ ਖੂਬ ਦਿੰਦੇ ਹੋ, ਸਾਨੂੰ ਦਿੰਦੇ ਨਹੀਂ। ਕੱਲ ਬਿਲਕੁਲ, ਕੱਲ ਜਿਹਦੇ 2 ਮਿੰਟ ਸੀ ਉਹਨੂੰ 6-6 ਮਿੰਟ ਵੀ ਦਿੱਤੇ ਨੇ, ਜਿਹਦੇ 3 ਮਿੰਟ ਸੀ ਉਹਨੂੰ 9-9 ਮਿੰਟ ਵੀ ਦਿੱਤੇ ਨੇ, ਜਿਹਦੇ 20-22 ਮਿੰਟ ਸੀ ਵਿਰੋਧੀ ਧਿਰ ਦੇ ਉਹਨਾਂ ਨੂੰ 39 ਮਿੰਟ ਵੀ ਦਿੱਤੇ ਨੇ। ਕੱਲ ਤਾਂ ਪ੍ਰਗਟ ਸਿੰਘ ਤੇ ਵੀ ਮਿਹਰਬਾਨ ਖੂਬ ਸੀਗੇ, ਹੈਨਾ।
ਅੱਛਾ।
ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਚਲੋ ਜਦੋਂ ਚਾਹਣ ਬੋਲ ਸਕਦੇ ਹੁੰਦੇ ਨੇ। ਸੋ ਇਸ ਤਰ੍ਹਾਂ ਹੀ ਜਦੋਂ ਲਾਲਜੀਤ ਭੁੱਲਰ ਖੜੇ ਹੋਏ, ਉਹ ਕਹਿੰਦੇ ਜੀ ਤੁਸੀਂ ਸਾਨੂੰ ਟਾਈਮ ਹੀ ਨਹੀਂ ਦਿੰਦੇ, ਸਾਡੇ ਬੰਦੇ ਐਂ ਮੁੜ ਜਾਂਦੇ ਨੇ, ਟੈਲੀਵਿਜ਼ਨ ਤੇ ਦਿਖਦੇ ਹੀ ਨਹੀਂਗੇ ਜੀ। ਮੈਨੂੰ ਨਹੀਂ ਪਤਾ ਉਹ ਦੇਖਣ ਲਈ ਆਉਂਦੇ ਨੇ ਜਾਂ ਕੁਝ ਹਲਕੇ ਦੀ ਗੱਲ ਕਰਨ ਲਈ ਆਉਂਦੇ ਨੇ।
ਹੂੰ ਹੂੰ
ਪਰ ਸਪੀਕਰ ਸਾਹਿਬ ਕਹਿੰਦੇ ਵੀ ਕੰਮ ਕਰਨ ਦੀ ਲੋੜ ਹੁੰਦੀ ਹੈ, ਦਿਖਣ ਦੀ ਲੋੜ ਨਹੀਂ ਹੁੰਦੀ।
ਹੂੰ
ਵੀ ਵਿਧਾਨ ਸਭਾ ਦੇ ਵਿੱਚ ਕਿਹੜਾ ਕੰਮ ਕਰਨਾ?
ਜੀ।
ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਮੁੱਦਿਆਂ ਤੇ ਚਰਚਾ ਹੀ ਕਰਨੀ ਹੈ ਨਾ, ਗੱਲ ਹੀ ਰੱਖਣੀ ਹੈ ਨਾ, ਕੋਈ ਇਸ਼ੂ ਧਿਆਨ 'ਚ ਹੀ ਲਿਆਉਣਾ ਨਾ, ਤੇ ਕੋਈ ਆਪਣੇ ਹਲਕੇ ਦਾ ਕੰਮ ਦੇ ਹਵਾਲੇ ਨਾਲ ਗੱਲ ਕਰਨੀ ਹੈ ਨਾ, ਤੇ ਫਿਰ ਉੱਥੇ ਹੋਰ ਕੀ ਕਰਨਾ?
ਹੂੰ। ਹੂੰ। ਜੀ।
ਪਰ ਜਦੋਂ ਇਹ ਸਵਾਲ ਲਾਲਜੀਤ ਭੁੱਲਰ ਨੇ ਚੁੱਕਿਆ ਤੇ ਜਵਾਬ ਇਸ ਤਰ੍ਹਾਂ ਦਿੱਤਾ ਤੇ ਲਾਲਜੀਤ ਭੁੱਲਰ ਨਹੀਂ ਹਟੇ, ਉਹਨਾਂ ਨੇ ਫੇਰ ਵਾਰ-ਵਾਰ, ਤੁਸੀਂ ਬਹੁਤ ਸੁਨੱਖੇ ਹੋ ਸਪੀਕਰ ਸਾਹਿਬ ਕਹਿਣ, ਤੁਸੀਂ ਬਹੁਤ ਸੋਹਣੇ ਮੰਤਰੀ ਹੋ ਜੀ। ਉਹ ਕਹਿੰਦੇ ਐਂ ਕਹਿ ਕੇ ਭਰਮਾਇਆ ਨਾ ਕਰੋ ਜੀ, ਟਾਈਮ ਦਿਓ।
ਹੂੰ। ਸਹੀ ਗੱਲ।
ਤੇ ਫਿਰ ਤਲਖ ਹੋ ਗਏ ਸਪੀਕਰ ਸਾਹਿਬ ਉੱਥੇ, ਬੈਠੋ ਬੈਠੋ ਬੈਠੋ, ਬਸ ਤੁਹਾਡੇ ਕੋਲ ਇਹ ਜਿਹੜਾ ਸਵਾਲ ਹੈ ਉਹਦਾ ਕੋਈ ਜਵਾਬ ਹੈ ਤਾਂ ਜਵਾਬ ਦਿਓ, ਨਹੀਂ ਬਹਿ ਜਾਓ।
ਹੂੰ। ਹੂੰ।
ਸੋ ਲਗਾਤਾਰ ਉਹਨਾਂ ਦੀ ਤਲਖੀ ਹੁਣ ਝਲਕਣ ਲੱਗੀ ਹੈ।
ਹਾਂਜੀ ਹਾਂਜੀ।
ਕੀ ਇਹ ਤਲਖੀ ਹੁਣ ਤਜਰਬਾ ਬਣ ਗਈ ਕਿ ਹੁਣ ਤਾਂ ਮੈਨੂੰ ਆ ਗਿਆ ਸਾਰਾ ਕੁਝ, ਹੁਣ ਮੈਂ ਜਿੱਦਾਂ ਮਰਜ਼ੀ ਡਿਕਟੇਟ ਕਰਾਂ?
ਹੂੰ।
ਕੀ ਇਹ ਤਲਖੀ ਤਬਦੀਲੀ ਦਾ ਸੰਕੇਤ ਹੈ ਕਿ ਤਬਾਦਲਾ ਹੋਣ ਜਾ ਰਿਹਾ ਉਹਨਾਂ ਦਾ?
ਹੂੰ।
ਪਰ ਜੇ ਤਬਾਦਲਾ ਉਹਨਾਂ ਦੀ ਇੱਛਾ ਅਨੁਸਾਰ ਮੰਤਰੀ ਵਾਲਾ ਹੋਣ ਜਾ ਰਿਹਾ, ਫਿਰ ਇਹ ਤਲਖੀ ਨਹੀਂ, ਫਿਰ ਤਾਂ ਖੁਸ਼ੀ ਹੋਣੀ ਚਾਹੀਦੀ ਸੀ। ਕੀ ਇਹ ਹੋ ਰਿਹਾ ਕਿ ਹੁਣ ਰੁਕ ਗਿਆ ਸਾਰਾ ਕੁਝ, ਰਹਿਣ ਦੋ, ਐਂ ਲੰਘ ਜਾਣ ਦੋ, ਜਾਂ ਇਹ ਹੋ ਗਿਆ ਕਿ ਤੁਹਾਨੂੰ ਤਾਂ ਬਦਲ ਦਿੰਦੇ ਹਾਂ ਪਰ ਤੁਹਾਨੂੰ ਮੰਤਰੀ ਨਹੀਂ ਬਣਾਵਾਂਗੇ?
ਹੂੰ। ਹੂੰ ਹੂੰ ਹੂੰ।
ਕੋਈ ਦੋ ਤਿੰਨ ਸੰਭਾਵਨਾ ਪਈਆਂ ਨੇ। ਬਜਟ ਸੈਸ਼ਨ ਤੋਂ ਬਾਅਦ ਇਹ ਹਿਲਜੁਲ ਦੀ ਕਾਫੀ ਸੰਭਾਵਨਾ ਹੈ ਕਿ ਵੈਸੇ ਤਾਂ ਕੱਲ੍ਹ ਰੌਲਾ ਪੈ ਗਿਆ ਸੀ ਇੱਕ ਵਾਰ ਜਦੋਂ ਮੁੱਖ ਮੰਤਰੀ ਸਾਹਿਬ ਕੱਲ੍ਹ ਰਾਜਪਾਲ ਕੋਲ ਗਏ ਸੀ ਕਿ ਲੈ ਵੀ ਕਿਤੇ ਸਹੁੰ ਚੁਕਾਉਣ ਦੀ ਕੋਈ ਤਰੀਕ ਲੈਣ ਤਾਂ ਨਹੀਂ ਗਏ ਮੰਤਰੀਆਂ ਦੀ।
ਹੂੰ।
ਫਿਰ ਪਤਾ ਲੱਗਾ ਕਿ ਨਹੀਂ ਜੀ, ਉਹ ਤਾਂ ਬਜਟ ਲਈ ਗਏ ਨੇ, ਬਜਟ ਦੇ ਉੱਤੇ ਮੋਹਰ ਲਵਾਉਣੀ ਹੁੰਦੀ ਹੈ ਜੀ, ਉਹਦੇ ਲਈ ਮਿਲਣ ਗਏ ਨੇ। ਜੋ ਵੀ ਹੋਵੇ, ਚਰਚਾ ਅਜੇ ਵੀ ਹੈ ਕਿ ਇਹ ਜੇ ਮਸਲੇ ਤੇ ਕੋਈ ਮਸ਼ਵਰਾ ਹੋਇਆ ਤੇ ਬਜਟ ਸੈਸ਼ਨ ਤੋਂ ਬਾਅਦ ਹੋ ਸਕਦਾ ਪੰਜਾਬ ਕੈਬਨਿਟ 'ਚ ਤਬਦੀਲੀ ਹੋਵੇ।
ਹੂੰ ਹੂੰ ਹੂੰ।
ਜਦੋਂ ਲੁਧਿਆਣੇ ਵਾਲੀਆਂ ਵੋਟਾਂ ਪੈਣਗੀਆਂ, ਨਤੀਜੇ ਆਉਣਗੇ, ਤਦ ਦੀ ਤਦ ਦੇਖਾਂਗੇ। ਫਿਲਹਾਲ ਇਹ ਸੰਭਾਵਨਾ ਕਾਫੀ ਵੱਧ ਗਈ ਹੈ ਕਿ ਸਪੀਕਰ ਸਾਹਿਬ ਨੂੰ ਬਦਲ ਕੇ ਉੱਥੇ ਕਿਸੇ ਮਹਿਲਾ ਨੂੰ ਸਪੀਕਰ ਬਣਾਇਆ ਜਾ ਸਕਦਾ ਹੈ। ਫਿਰ ਸਪੀਕਰ ਸਾਹਿਬ ਕਿੱਥੇ, ਕੀ ਮੰਤਰੀ ਦੇ ਅਹੁਦੇ ਤੇ ਜਾਂ ਇੱਕ ਐਮਐਲਏ ਤੌਰ ਤੇ, ਇਹ ਦੇਖਣ ਵਾਲੀ ਗੱਲ ਹੈ।
ਹੂੰ। ਜੀ ਬਿਲਕੁਲ, ਦੇਖੋ ਇਹ ਤਾਂ ਇਹਨਾਂ ਦਾ ਰਿਵਾਜ ਹੀ ਬਣ ਗਿਆ ਜੀ ਆਮ ਆਦਮੀ ਪਾਰਟੀ ਵਾਲਿਆਂ ਦਾ। ਪਹਿਲਾਂ ਜਦੋਂ ਪਿਛਲਾ ਸੈਸ਼ਨ ਹੋਇਆ ਸੀਗਾ ਉਦੋਂ ਭਗਵੰਤ ਮਾਨ ਸਾਹਿਬ ਬਾਜਵਾ ਸਾਹਿਬ ਦੇ ਸ਼ਾਲ ਤੇ ਉਹਨਾਂ ਦੇ ਮਫਲਰ ਤੇ ਉਹਨਾਂ ਦੇ ਸੂਟ ਬੂਟ ਦੀ ਤਾਰੀਫ ਕਰਦੇ ਨਜ਼ਰ ਆਏ। ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਤਲਖ ਹੋਈ ਸੀ ਉਹਨਾਂ ਦੇ ਨਾਲ। ਇਹੀ ਹੁਣ ਜਿਹੜਾ ਉਹ ਪੈਟਰਨ ਕਹਿ ਲਓ ਜਾਂ ਸੁਭਾਅ ਬਣ ਗਿਆ ਸਪੀਕਰ ਸਾਹਿਬ ਦਾ। ਪਹਿਲਾਂ ਪ੍ਰਗਟ ਸਿੰਘ ਨਾਲ ਤਲਖ ਹੋਈ ਸੀ ਜਿਹੜੀ ਤੁਸੀਂ ਚਰਚਾ ਕੀਤੀ ਹੈ, ਤੇ ਬਾਅਦ ਦੇ ਵਿੱਚ ਸਿਫਤਾਂ ਵੀ ਕਰ ਰਹੇ ਸੀ, ਹਨਾ।
ਕੱਲ ਮਿਲ।
ਸੋ ਪਤਾ ਨਹੀਂ ਕੀ ਆ, ਪਰ ਹੁਣ ਤੱਕ ਸਦਨ ਚਲਾਇਆ, ਭਾਵੇਂ ਥੋੜਾ ਚਲਾਇਆ ਸੀ, ਕਿਵੇਂ ਸੀ, ਠੀਕ ਤੇ ਇਹਨਾਂ ਦੀ ਤਾਰੀਫ ਹੁੰਦੀ ਸੀਗੀ, ਪਰ ਇਸ ਵਾਰੀ ਤਾਂ ਇਹਨਾਂ ਨੇ ਜਿਹੜੀਆਂ ਇਹਨਾਂ ਦੇ ਤੇਵਰ ਬਦਲੇ ਬਦਲੇ ਨਜ਼ਰ ਆਉਂਦੇ ਰਹੇ।